ਤਸਵੀਰਾਂ ਜਿਹੜੀਆਂ ਨੇ ਇਸ ਸਮੇਂ, ਸੋ ਇਹ ਤਸਵੀਰਾਂ, ਇਹ ਤੁਸੀਂ ਦੇਖ ਸਕਦੇ ਹੋ, ਫੋਟੋ ਜਿਹੜੀਆਂ ਨੇ ਆਈਆਂ ਨੇ, ਇਹ ਲੇਡੀਜ਼ ਨੇ ਜਿਨ੍ਹਾਂ ਦਾ ਜਿਹੜਾ ਹੈਗਾ ਕਾਗਜ਼ ਫਾੜੇ ਗਏ ਨੇ। ਇਹ ਜਿਹੜੇ ਵਿਅਕਤੀ ਨੇ, ਤੁਸੀਂ ਦੇਖ ਸਕਦੇ ਹੋ। ਬਾਈ, ਇਹ ਕਿਉਂ ਕਿਉਂ ਕਰ ਰਹੇ ਹੋ ਜੀ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਵੀਰੇ? ਕੀ ਨਾਮ ਹੈ ਜੀ ਆਪਣਾ?
ਜੇ ਅੱਜ ਪੈਰ ਪੱਟੀ ਨਾ ਕੋਈ ਪੈਸੇ ਲਾਓ, ਸਾਰਾ ਕੁਝ ਪੜ ਕੇ ਜਾਵਾਂਗੇ, ਸਰੇ ਨਹੀਂ ਜਾਂਦੇ ਅੱਜ। ਜੇ ਅੱਜ ਕਿਸੇ ਦੀ, ਜੇ ਕਿਸੇ ਦੀ ਅੱਜ
ਦੇਖੋ, ਅੱਜ ਤੋਂ ਪਹਿਲਾਂ ਇਦਾਂ ਦੇ ਹਾਲਾਤ, ਇਦਾਂ ਦੇ ਕੰਮ ਕਦੇ ਨਹੀਂ ਹੋਏ। ਆਮ ਆਦਮੀ ਪਾਰਟੀ ਦੇ ਗੁੰਡੇ ਅੰਦਰ ਬੈਠੇ ਸੀ। ਕੱਲ ਜਿੰਨੇ ਕੈਂਡੀਡੇਟ ਸਾਰੀ ਪਾਰਟੀਆਂ, ਵੱਖ-ਵੱਖ ਪਾਰਟੀਆਂ ਦੇ ਆਏ, ਉਹਨਾਂ ਨੇ ਗੁੰਡਿਆਂ ਨੇ ਜੋ ਸਾਡੇ ਕੈਂਡੀਡੇਟਾਂ ਦੇ ਪੇਪਰ ਹੈ ਜਿਹੜੇ, ਉਹ ਧੱਕੇ ਨਾਲ ਖੋਹ ਕੇ ਪਾੜੇ ਨੇ। ਮੈਂ ਇਹ ਸਮਝਦਾ ਸਾਡੇ ਹਲਕਾ ਘਨੌਰ ਦੀਆਂ ਸਾਰੀਆਂ ਜਿਹੜੀਆਂ ਬੇਟੀਆਂ ਨੇ, ਮਾਵਾਂ ਭੈਣਾਂ ਨੇ, ਇਹ ਉਹਨਾਂ ਦਾ ਅਪਮਾਨ ਕੀਤਾ ਗਿਆ। ਭੈਣਾਂ ਦੇ ਗਲਾਂ ਚੋਂ ਚੁੰਨੀਆਂ ਉਹਨਾਂ ਦੀ ਖਿੱਚ ਕੇ, ਜ਼ਬਰਦਸਤੀ ਫਾਈਲਾਂ ਖਿੱਚ ਕੇ। ਇਹ ਕੱਲੀ ਇੱਕ ਭੈਣ ਦਾ ਅਪਮਾਨ ਨਹੀਂ ਹੋਇਆ, ਲੋਹ ਸਿੰਬਲੀ ਵਾਲੀ ਦਾ ਜਾਂ ਕਮਲੇਸ਼ ਕੌਰ ਦਾ, ਇਹ ਪੂਰੇ ਹਲਕਾ ਘਨੌਰ ਦੀਆਂ ਬੇਟੀਆਂ, ਸਾਡੀਆਂ ਮਾਵਾਂ ਭੈਣਾਂ, ਉਹਨਾਂ ਦਾ ਅਪਮਾਨ ਕੀਤਾ ਗਿਆ।
ਛੋਟੀ ਜਿਹੀ ਚੋਣਾਂ ਨੇ, ਕੋਈ ਵੱਡੀਆਂ ਚੋਣਾਂ ਨਹੀਂ, ਐਮਪੀ ਐਮਐਲਏ ਦੀ ਨਹੀਂ ਹੈਗੀਆਂ, ਪਰ ਇਹੋ ਜਿਹੀ ਚੋਣਾਂ ਦੇ ਵਿੱਚ ਹੀ ਕਾਗਜ਼ਾਂ ਦੀ ਨਾਮਜ਼ਦਗੀ ਨਹੀਂ ਕਰਨ ਦੇ ਰਹੇ। ਕੱਲ੍ਹ ਨੂੰ ਵੱਡੀਆਂ ਚੋਣਾਂ ਹੋਣਗੀਆਂ, ਫਿਰ ਕੀ ਹੋਊਗਾ? Punjabi Lok Channel ਦੇਖ ਰਹੇ ਹੋ ਤੁਸੀਂ, ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਇਸ ਟਾਈਮ ਤੇ ਘਨੌਰ 'ਚ ਮੌਜੂਦ ਆ, ਸਾਡੇ ਨਾਲ ਹਲਕਾ ਇੰਚਾਰਜ ਬੀਜੇਪੀ ਦੇ ਮੌਜੂਦ ਨੇ, ਗੱਲਬਾਤ ਕਰਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ, ਇੱਕ ਪਾਸੇ ਚੋਣਾਂ ਹੋ ਰਹੀਆਂ, ਦੂਸਰੇ ਪਾਸੇ ਕਾਗਜ਼ ਪੜ ਰਹੇ ਨੇ, ਕਿਵੇਂ ਦੇਖ ਰਹੇ ਹੋ ਆ ਚੀਜ਼ ਨੂੰ?
ਦੇਖੋ, ਅੱਜ ਤੋਂ ਪਹਿਲਾਂ ਇਦਾਂ ਦੇ ਹਾਲਾਤ, ਇਦਾਂ ਦੇ ਕੰਮ ਕਦੇ ਨਹੀਂ ਹੋਏ। ਆਮ ਆਦਮੀ ਪਾਰਟੀ ਦੇ ਗੁੰਡੇ ਅੰਦਰ ਬੈਠੇ ਸੀ। ਕੱਲ ਜਿੰਨੇ ਕੈਂਡੀਡੇਟ ਸਾਰੀ ਪਾਰਟੀਆਂ, ਵੱਖ-ਵੱਖ ਪਾਰਟੀਆਂ ਦੇ ਆਏ, ਉਹਨਾਂ ਨੇ ਗੁੰਡਿਆਂ ਨੇ ਜੋ ਸਾਡੇ ਕੈਂਡੀਡੇਟਾਂ ਦੇ ਪੇਪਰ ਹੈ ਜਿਹੜੇ, ਉਹ ਧੱਕੇ ਨਾਲ ਖੋਹ ਕੇ ਪਾੜੇ ਨੇ। ਮੈਂ ਇਹ ਸਮਝਦਾ ਸਾਡੇ ਹਲਕਾ ਘਨੌਰ ਦੀਆਂ ਸਾਰੀਆਂ ਜਿਹੜੀਆਂ ਬੇਟੀਆਂ ਨੇ, ਮਾਵਾਂ ਭੈਣਾਂ ਨੇ, ਇਹ ਉਹਨਾਂ ਦਾ ਅਪਮਾਨ ਕੀਤਾ ਗਿਆ। ਭੈਣਾਂ ਦੇ ਗਲਾਂ ਚੋਂ ਚੁੰਨੀਆਂ ਉਹਨਾਂ ਦੀ ਖਿੱਚ ਕੇ, ਜ਼ਬਰਦਸਤੀ ਫਾਈਲਾਂ ਖਿੱਚ ਕੇ। ਇਹ ਕੱਲੀ ਇੱਕ ਭੈਣ ਦਾ ਅਪਮਾਨ ਨਹੀਂ ਹੋਇਆ, ਲੋਹ ਸਿੰਬਲੀ ਵਾਲੀ ਦਾ ਜਾਂ ਕਮਲੇਸ਼ ਕੌਰ ਦਾ, ਇਹ ਪੂਰੇ ਹਲਕਾ ਘਨੌਰ ਦੀਆਂ ਬੇਟੀਆਂ, ਸਾਡੀਆਂ ਮਾਵਾਂ ਭੈਣਾਂ, ਉਹਨਾਂ ਦਾ ਅਪਮਾਨ ਕੀਤਾ ਗਿਆ। ਜਿਹੜੀਆਂ ਫਾਈਲਾਂ ਉਹਨਾਂ ਨੇ ਪਾੜੀਆਂ ਸੀ, ਅੱਜ ਦੁਬਾਰਾ ਤੋਂ ਫਾਈਲਾਂ ਤਿਆਰ ਕਰਾ ਕੇ ਅਸੀਂ ਆਪਣਾ ਅੰਦਰ ਜਮ੍ਹਾਂ ਸਾਡੇ ਕੈਂਡੀਡੇਟ ਕਰਾ ਕੇ ਆਏ ਨੇ। ਕੱਲ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ, ਜੋ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਇੱਕ ਵਫਦ ਹੈ, ਉਹ ਇਲੈਕਸ਼ਨ ਕਮਿਸ਼ਨ ਪੰਜਾਬ ਨੂੰ ਮਿਲਿਆ ਸੀ। ਉਹਦਾ ਜੇ ਪ੍ਰਭਾਵ ਰਿਹਾ ਕਿ ਅੱਜ ਪੁਲਿਸ ਵੱਲੋਂ ਸਾਡੇ ਕੈਂਡੀਡੇਟਾਂ ਨੂੰ ਅੰਦਰ ਜਾਣ ਦਿੱਤਾ ਗਿਆ ਕਿ ਆਮ ਆਦਮੀ ਪਾਰਟੀ ਦੇ ਗੁੰਡੇ ਅੱਜ ਅੰਦਰ ਨਹੀਂ ਹੈਗੇ। ਉਹਦਾ ਪੁਲਿਸ ਅੱਗੇ ਵੀ ਪ੍ਰਭਾਵ ਹੈ ਤੇ ਆਮ ਲੋਕਾਂ 'ਚ ਵੀ ਇੱਥੇ ਪ੍ਰਭਾਵ ਦੇਖਣ ਨੂੰ ਮਿਲ ਰਿਹਾ।
ਤੁਸੀਂ ਹੁਣੀ ਕਿਹਾ ਕਿ ਅੰਦਰ ਕੁਝ ਨਹੀਂ ਹੋ ਰਿਹਾ, ਹੁਣੀ ਤਾਂ ਕਾਂਗਰਸ ਦੇ ਵੱਲੋਂ ਤੇ ਅਕਾਲੀ ਦਲ ਵੱਲੋਂ ਆਗਾਹ ਪਾਇਆ ਗਿਆ ਕਿ ਸਾਡੇ ਲੀਡਰ ਦੇ ਕਾਗਜ਼ ਪਾੜਦੇ।
ਸਾਡੇ ਕੈਂਡੀਡੇਟ ਜਿਹੜੇ ਗਏ ਨੇ, ਅੱਜ ਉਹ ਫਾਈਲਾਂ ਜਮ੍ਹਾਂ ਕਰਾਏ, ਜਿਹੜੇ ਸਾਡੇ ਵਾਲੇ ਗਏ ਨੇ ਉਹ ਜਮ੍ਹਾਂ ਕਰਾਏ ਤੇ ਬਾਹਰ ਆ ਗਏ ਉਹ ਫਾਈਲਾਂ ਜਮ੍ਹਾਂ ਕਰਾ ਕੇ। ਕੱਲ ਸਾਡੇ ਕੈਂਡੀਡੇਟਾਂ ਦੇ ਪਰਚੇ ਪਾੜੇ ਗਏ ਸੀ।
ਤੇ ਉਹਦਾ ਵਿਰੋਧ ਵੀ ਕੀਤਾ ਸੀ। ਹੁਣ ਵੀ ਸਾਡੇ ਕੈਂਡੀਡੇਟ ਅੰਦਰ ਨੇ ਤਿੰਨ ਚਾਰ, ਜੇ ਕਿਸੇ ਦਾ ਕੋਈ ਹੋਰ ਪਰਚਾ ਪਾੜਦੇ ਨੇ ਜਾਂ ਕੋਈ ਕਰਦੇ ਨੇ ਤਾਂ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ।
ਤੁਹਾਨੂੰ ਐ ਨਹੀਂ ਹੈਗਾ ਕਿ ਇਕਜੁੱਟ ਹੋ ਕੇ ਲੜਨਾ ਚਾਹੀਦਾ, ਕਿਉਂਕਿ ਕਿਸੇ ਵੀ ਪਾਰਟੀ ਦੇ ਕਾਗਜ਼ ਪਾੜ ਰਹੇ ਨੇ, ਹੋ ਤਾਂ ਲੋਕਤੰਤਰੀ ਦਾ।
ਉਹਦੀ ਨਿੰਦਾ ਕਰਦੇ ਹਾਂ। ਜੇ ਕਿਸੇ ਦੇ ਅੱਜ ਪੇਪਰ ਪੱਟੇ ਨੇ ਤਾਂ ਮੇਰੇ ਧਿਆਨ 'ਚ ਨਹੀਂ ਹੈ ਕਿਸੇ ਅੱਜ ਕੈਂਡੀਡੇਟ ਦੇ ਪੇਪਰ ਪੱਟੇ ਨੇ। ਜੇ ਪੱਟੇ ਨੇ ਤਾਂ ਅਸੀਂ ਉਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਗੱਲ ਕਰੀਏ, ਅਕਸਰ ਨਾ ਇੱਕ ਗੱਲ ਦੇਖੀ ਜਾਂਦੀ ਹੈ ਪੰਜਾਬ ਦੇ ਵਿੱਚ, ਜੇ ਕੋਈ ਵੀ ਸਰਕਾਰ ਕੁਝ ਕਰਦੀ ਹੈ ਤਾਂ ਬੀਜੇਪੀ ਨਾਲ ਜੋੜ ਦਿੰਦੇ ਨੇ ਕਿ ਸੈਂਟਰ ਸਰਕਾਰ ਕਰਾ ਰਹੀ ਹੈ, ਸੈਂਟਰ ਸਰਕਾਰ ਕਰਾ ਰਹੀ ਹੈ। ਤੁਹਾਡੇ ਵੀ ਕਾਗਜ਼ ਪਾੜੇ, ਤੁਸੀਂ ਬੀਜੇਪੀ ਦੇ, ਤੁਸੀਂ ਸੈਂਟਰ ਸਰਕਾਰ ਨਾਲ ਜੁੜੇ ਪਏ ਹੋ, ਕਿਵੇਂ ਦੇਖਦੇ ਹੋ?
ਦੇਖੋ, ਮੈਂ ਤਾਂ ਇਹ ਕਹਿਣਾ ਚਾਹੂੰਗਾ, ਪੰਜਾਬ ਦਾ ਭਲਾ ਓਨਾ ਚਿਰ ਨਹੀਂ ਹੋਣਾ ਜਿੰਨਾ ਚਿਰ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨਹੀਂ ਆਉਂਦੀ। ਪੰਜਾਬ ਦੇ ਹਾਲਾਤ ਇੰਨੇ ਖਰਾਬ ਨੇ, ਪੰਜਾਬ ਤੇ ਕਰਜ਼ਾ ਇੰਨਾ ਚੜ੍ਹਿਆ ਹੋਇਆ, ਪੰਜਾਬ 'ਚ ਗੁੰਡਾਗਰਦੀ ਇੰਨੀ ਹੈ, ਪੰਜਾਬ 'ਚ ਰੋਜ਼ ਵਪਾਰੀਆਂ ਕੋਲੋਂ, ਦੁਕਾਨਦਾਰਾਂ ਕੋਲੋਂ ਜਾਂ ਕਿਸਾਨ ਵੀਰਾਂ ਕੋਲੋਂ, ਹਰ ਇੱਕ ਕੋਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਕਤਲ ਹੋ ਰਹੇ ਨੇ ਗੈਂਗਸਟਰਾਂ ਵੱਲੋਂ, ਗੈਂਗਸਟਰ ਵਾਰ ਪੰਜਾਬ 'ਚ ਜਿਹੜੀ ਉਹ ਚੱਲੀ ਹੋਈ ਹੈ। ਇਹ ਸਿਰਫ ਭਾਰਤੀ ਜਨਤਾ ਪਾਰਟੀ ਹੀ ਹੈ ਜੋ ਪੰਜਾਬ ਦੇ ਵਿੱਚ ਅਮਨ, ਸ਼ਾਂਤੀ ਤੇ ਖੁਸ਼ਹਾਲੀ ਲਿਆ ਸਕਦੀ ਹੈ।
ਜੇ ਗੱਲ ਕਰੀਏ, ਛੋਟੀ ਜਿਹੀ ਚੋਣਾਂ ਨੇ, ਕੋਈ ਵੱਡੀਆਂ ਚੋਣਾਂ ਨਹੀਂ, ਐਮਪੀ ਐਮਐਲਏ ਦੀ ਨਹੀਂ ਹੈਗੀਆਂ, ਪਰ ਇਹੋ ਜਿਹੀ ਚੋਣਾਂ ਦੇ ਵਿੱਚ ਹੀ ਕਾਗਜ਼ਾਂ ਦੀ ਨਾਮਜ਼ਦਗੀ ਨਹੀਂ ਕਰਨ ਦੇ ਰਹੇ। ਕੱਲ੍ਹ ਨੂੰ ਵੱਡੀਆਂ ਚੋਣਾਂ ਹੋਣਗੀਆਂ, ਫਿਰ ਕੀ ਹੋਊਗਾ?
ਵੱਡੀਆਂ ਚੋਣਾਂ 'ਚ ਤਾਂ ਜੋ ਨੈਸ਼ਨਲ ਇਲੈਕਸ਼ਨ ਕਮਿਸ਼ਨ ਹੈ, ਉਹਨਾਂ ਵੱਲੋਂ ਪੂਰੇ ਸੁਰੱਖਿਆ ਪ੍ਰਬੰਧ ਕੀਤੇ ਜਾਂਦੇ ਨੇ। ਇਸ ਟਾਈਮ ਜੋ ਪੰਜਾਬ ਸਰਕਾਰ ਦਾ ਅਮਲਾ, ਜੋ ਪ੍ਰਸ਼ਾਸਨ ਸਾਹਿਬ, ਇਹਨਾਂ ਦੇ ਪ੍ਰਸ਼ਾਸਨ ਦੇ ਥਰੂ ਇਹ ਧੱਕੇਸ਼ਾਹੀ ਜਿਹੜੀ ਇਹ ਕਰਾਉਂਦੇ ਨੇ।
ਤੇ ਤੁਸੀਂ ਹੁਣ ਇਹ ਜਿਹੜੀ ਧੱਕੇਸ਼ਾਹੀ ਕੱਲ੍ਹ ਹੋਈ ਹੈ, ਤੁਹਾਡੇ ਨਾਲ ਹੋਈ ਹੈ, ਕਿਸੇ ਨਾਲ ਵੀ ਹੋਈ ਹੈ, ਅੱਗੇ ਕਰੋਗੇ ਕੁਝ ਇਸ ਤੇ ਕਾਰਵਾਈ ਕਰਵਾਓਗੇ ਇਲੈਕਸ਼ਨ ਕਮਿਸ਼ਨ ਕੁਝ ਵੀ ਕੋਰਟ 'ਚ?
ਬਿਲਕੁਲ, ਇਲੈਕਸ਼ਨ ਕਮਿਸ਼ਨ ਨੂੰ ਸਾਡਾ ਪਾਰਟੀ ਦਾ ਵਫਦ ਹੈ ਜੋ ਕੱਲ੍ਹ ਮਿਲਿਆ ਤੇ ਕੋਰਟ 'ਚ ਵੀ ਸਾਡੇ ਐਨਕੇ ਵਰਮਾ ਲੀਗਲ ਸੈੱਲ ਦੇ ਪੰਜਾਬ ਦੇ ਹੈੱਡ ਨੇ, ਉਹਨਾਂ ਨੇ ਜੋ ਜੋ ਵੀ ਸਾਡੇ ਕੈਂਡੀਡੇਟਾਂ ਦੇ ਪੇਪਰ ਪਾੜੇ ਨੇ, ਉਹ ਸਾਰੀ ਡਿਟੇਲ ਅਸੀਂ ਉਹਨਾਂ ਨੂੰ ਦਿੱਤੀ ਹੈ ਤੇ ਇਹਦੀ ਜੋ ਵੀ ਅੱਗੇ ਕਾਰਵਾਈ ਪਾਰਟੀ ਵੱਲੋਂ ਤੇ ਸਾਡੀ ਸਾਰੀ ਟੀਮ ਵੱਲੋਂ ਵਿੱਢੀ ਜਾ ਰਹੀ ਹੈ।
ਧੰਨਵਾਦ। ਸੋ ਬਿਲਕੁਲ ਸਾਡੇ ਨਾਲ ਬੀਜੇਪੀ ਹਲਕਾ ਇੰਚਾਰਜ ਸ਼ਰਮਾ ਜੀ ਸੀ। ਇੱਕ ਵਾਰ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿੰਦੇ ਹਾਂ ਕਿ ਇਸ ਟਾਈਮ ਤੇ ਅਕਾਲੀ ਦੇ ਲੀਡਰ ਸਰਬਜੀਤ ਸਿੰਘ ਵੀ ਝਿੰਜਰ ਮੌਜੂਦ ਨੇ, ਲਾਛੋੜ ਸਾਹਿਬ ਵੀ ਮੌਜੂਦ ਨੇ ਤੇ ਉੱਥੇ ਹੀ ਸਾਬਕਾ ਐਮਐਲਏ ਵੀ ਮੌਜੂਦ ਨੇ ਕਾਂਗਰਸ ਦੇ, ਤੇ ਮਤਲਬ ਸਾਰੇ ਆਏ ਪਏ ਨੇ ਚੋਣਾਂ ਪੂਰੀਆਂ ਕਰਵਾਉਣ ਵਾਸਤੇ ਕਿ ਸਾਡੇ ਕੋਈ ਵੀ ਜਿਹੜੀ ਕਾਗਜ਼ ਨੇ ਨਾ ਪਾੜੇ ਜਾਣ। ਪਰ ਮਾਹੌਲ ਇਹੋ ਜਿਹਾ ਹੋਇਆ ਪਿਆ ਇਸ ਟਾਈਮ ਤੇ ਕਿ ਅੰਦਰ ਜੇ ਕੋਈ ਜਾ ਰਿਹਾ ਤਾਂ ਉਹਦੇ ਕਾਗਜ਼ ਪਾੜੇ ਜਾ ਰਹੇ ਆ। ਦੇਖ ਸਕਦੇ ਹੋ ਕਿ ਬੈਰੀਕੇਡਿੰਗ ਕਰੀ ਪਈ ਹੈ ਪੁਲਿਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਕਿ ਅੰਦਰ ਫੋਨ ਨਹੀਂ ਲੈ ਕੇ ਜਾਣ ਦਿੱਤੇ ਜਾ ਰਹੇ, ਜਾਂ ਫਿਰ ਗੱਲ ਕਰ ਲਈਏ ਕਾਰਵਾਈ ਪ੍ਰੋਪਰ ਹੈ ਕਿ ਗੱਡੀ ਨਹੀਂ ਜਾਊਗੀ, ਫੋਨ ਨਹੀਂ ਜਾਊਗਾ, ਜਿਹੜੇ ਨਾਮਜ਼ਦਗੀ ਵਾਸਤੇ ਸਿਰਫ ਦੋ ਬੰਦੇ ਆਣਗੇ, ਪੂਰੀ ਸਿਕਿਉਰਿਟੀ ਹੈ। ਪਰ ਫਿਰ ਵੀ ਜੇ ਕਾਗਜ਼ ਪਾੜਦੇ ਨੇ ਤਾਂ ਫਿਰ ਸਵਾਲ ਖੜ੍ਹੇ ਹੋ ਜਾਂਦੇ ਨੇ ਕਿ ਕਮੀ ਕਿੱਥੇ ਆ ਰਹੀ ਹੈ, ਦਿੱਕਤ ਕੀ ਹੈ, ਕਿਉਂਕਿ ਇੰਨਾ ਪ੍ਰਸ਼ਾਸਨ ਖੜ੍ਹਾ ਹੈ, ਇਲੈਕਸ਼ਨ ਕਮਿਸ਼ਨ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਮੁੱਖ ਕੰਮ ਹੁੰਦਾ ਕਿ ਚੋਣਾਂ ਸ਼ਾਂਤੀਪੂਰਵਕ ਕਰਾਉਣਾ, ਕੋਈ ਵੀ ਇਹੋ ਜਿਹੀ ਧੱਕੇਸ਼ਾਹੀ ਨਾ ਹੋਵੇ। ਪਰ ਦੇਖ ਸਕਦੇ ਹੋ ਕਿ ਇਹ ਸਾਰੇ ਇਕੱਠੇ ਹੋ ਕੇ ਖੜ੍ਹੇ ਨੇ। ਕੁਝ ਸਮੇਂ ਪਹਿਲਾਂ ਇੱਥੇ ਮਾਹੌਲ ਗਰਮਾਇਆ ਹੋਇਆ ਸੀ, ਨਾਅਰੇ ਲੱਗ ਰਹੇ ਸੀ ਧੱਕੇਸ਼ਾਹੀ ਨਹੀਂ ਚੱਲੇਗੀ, ਪਰ ਹੁਣ ਮਾਹੌਲ ਸ਼ਾਂਤੀਪੂਰਵਕ ਹੈ, ਕਿਉਂਕਿ ਕਿੱਥੇ ਨਾ ਕਿੱਥੇ ਲੱਗ ਰਿਹਾ ਕਿ ਹੁਣ ਕਾਗਜ਼ ਅੰਦਰ ਜਾ ਕੇ ਭਰਨ ਦੇ ਰਹੇ ਨੇ। ਪਰ ਪਿਛਲੇ ਦਿਨ ਵੀ ਇੱਥੇ ਮਾਹੌਲ ਗਰਮਾਇਆ ਹੋਇਆ ਸੀ। ਦੇਖ ਸਕਦੇ ਹੋ ਸਰਬਜੀਤ ਝਿੰਜਰ, ਲਾਛੜੂ ਸਾਹਿਬ ਅਤੇ ਹੋਰ ਜਿਹੜੇ ਉੱਚ ਅਧਿਕਾਰੀ ਜਾਂ ਫਿਰ ਲੀਡਰ ਸਾਹਿਬਾਨ ਨੇ, ਉਹ ਸਾਰੇ ਪਹੁੰਚੇ ਪਏ ਨੇ। ਉਹਨਾਂ ਦਾ ਇਹ ਵੀ ਆਰੋਪ ਲਾਇਆ ਗਿਆ ਕਿ ਸਰਕਾਰਾਂ ਦੇ ਵੱਲੋਂ ਜਿਹੜੇ ਚੋਣ ਲੜਨ ਵਾਸਤੇ ਆਏ ਨੇ, ਉਹਨਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਜਾਂ ਫਿਰ ਹੋਰ ਕਾਰਵਾਈ ਕਰਾਉਣ ਦੀ ਗੱਲ ਕਰੀ ਜਾ ਰਹੀ ਹੈ। ਸੋ ਆਹ ਮਾਹੌਲ ਹੈ ਪਟਿਆਲਾ ਦਾ, ਘਨੌਰ ਦਾ, ਕਿ ਚੋਣਾਂ ਦਾ ਮਾਹੌਲ ਪੂਰਾ ਗਰਮਾਇਆ ਹੋਇਆ। ਸੋ ਦੇਖਣਾ ਇਹ ਹੋਵੇਗਾ ਕਿ ਸਿੱਟਾ ਕੀ ਨਿਕਲਦਾ। ਸਾਰੀ ਗੱਲ ਮੁੱਕ ਕੇ ਸਿੱਟੇ ਤੇ ਆ ਜਾਂਦੀ, ਸਿੱਟਾ ਕਿੱਥੋਂ ਦੇਖਿਆ ਜਾ ਸਕਦਾ, ਕਿਉਂਕਿ ਉਹਨਾਂ ਦਾ ਕਹਿਣਾ ਜਿਹੜੇ ਬੀਜੇਪੀ ਦੇ ਹਲਕਾ ਪ੍ਰਧਾਨ ਸੀ ਕਿ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਉਹਨਾਂ ਪਿਛਲੇ ਦਿਨ ਵੀ ਕਾਗਜ਼ ਪਾੜ ਦਿੱਤੇ ਸੀ। ਸੋ ਦੇਖੋ ਅੱਗੇ ਕੀ ਬਣਦਾ, ਕੀ ਦੇਖਣ ਨੂੰ ਮਿਲਦਾ, ਕਿਉਂਕਿ ਚੋਣਾਂ ਤੋਂ ਬਾਅਦ ਹੀ ਪਤਾ ਲੱਗੇਗਾ ਕਿਹੜੀ ਪਾਰਟੀ ਜਿੱਤਦੀ ਹੈ। ਹੋਰ ਵੀ ਅਪਡੇਟ ਲਈ ਬਣੇ ਰਹੋ punjabi lok ਦੇ ਨਾਲ। ਸਰਬਜੀਤ ਝਿੰਜਰ ਜੀ, ਅੱਜ ਪਹੁੰਚੇ ਹੋ ਪਟਿਆਲਾ ਦੇ ਘਨੌਰ ਦੇ ਵਿੱਚ ਚੋਣਾਂ ਦੇ ਇਲੈਕਸ਼ਨ ਦੇ ਨਾਮਜ਼ਦਗੀ ਆਪਣਾ, ਕਿਵੇਂ ਦੇਖ ਰਹੇ ਹੋ?
ਦੇਖਣਾ ਦਿਖਾਉਣਾ ਤਾਂ ਸਾਰੀ ਦੁਨੀਆ ਦੇਖ ਰਹੀ ਆ ਵੀ ਜਿਹੜਾ ਮੈਂ ਸਮਝਦਾ ਕਿ ਨੰਗਾ ਨਾਚ ਘਨੌਰ 'ਚ ਹੋਇਆ, ਇਹ ਤਾਂ ਪੰਜਾਬ 'ਚ ਕਿਤੇ ਵੀ ਨਹੀਂ ਹੋਇਆ। ਜਿਵੇਂ ਇੱਥੋਂ ਦਾ ਐਮਐਲਏ ਗੁਰਲਾਲ ਘਨੌਰ ਕਿਸੇ ਵੇਲੇ ਕਬੱਡੀ ਦੇ ਵਿੱਚ ਕੱਪ ਜਿੱਤਦਾ ਹੁੰਦਾ ਸੀ, ਅੱਜ ਇੱਥੇ ਮੈਂ ਸਮਝਦਾ ਕਿ ਗੁੰਡਾਗਰਦੀ ਦਾ ਕੱਪ ਜੇ ਪੰਜਾਬ ਦਾ ਕਿਸੇ ਨੂੰ ਦੇਣਾ ਹੋਵੇ ਤਾਂ ਗੁਰਲਾਲ ਘਨੌਰ ਐਮਐਲਏ ਘਨੌਰ ਨੂੰ ਦਿਆ ਜਾ ਸਕਦਾ। ਕਿਉਂਕਿ ਜਿਵੇਂ ਦੇਖੋ, ਜਿਸ ਦਿਨ ਤੋਂ ਵੀ ਅਨਾਉਂਸਮੈਂਟ ਹੋਈ ਆ ਚੋਣਾਂ ਦੀ, ਪਹਿਲੇ ਦਿਨ ਤੋਂ ਜਿਹੜੇ ਵੀ ਕੈਂਡੀਡੇਟ ਨੂੰ ਅਕਾਲੀ ਦਲ ਦੇ ਅਸੀਂ ਖੜਾ ਕਰਦੇ ਹਾਂ, ਨਾਲ ਦੀ ਨਾਲ ਉਹਦੇ ਘਰੇ ਜਾਂ ਪੁਲਿਸ ਜਾਂ ਉਹਦੇ ਪਿੰਡ ਦੇ ਸਰਪੰਚ ਦੇ ਬੰਦੇ ਨੂੰ ਫੋਨ ਟੇਢੇ ਤਰੀਕੇ ਨਾਲ ਕਿ ਭਾਈ ਤੇਰਾ ਆਹ ਪੁਰਾਣਾ ਪਰਚਾ ਕੱਢ ਲਾਂਗੇ, ਆਹ ਤੇਰੀ ਆਬਾਦੀ ਤੇ ਆਹ ਪੰਗਾ ਪੈ ਜਾਊਗਾ। ਸਿੱਧੇ ਤੇ ਸਿੱਧੇ ਤਰੀਕੇ ਨਾਲ ਸਾਰੇ ਕੈਂਡੀਡੇਟਾਂ ਨੂੰ। ਮੈਂ ਹੈਰਾਨ ਆ ਕਿ 10 ਕੈਂਡੀਡੇਟ ਤਾਂ ਸਾਡੇ ਇਹੋ ਜਿਹੇ ਨੇ ਜਿਨ੍ਹਾਂ ਨੂੰ ਮੈਨੂੰ ਲੱਗਦਾ ਚੇਅਰਮੈਨੀ ਦੇਤੀ ਗੁਰਲਾਲ ਘਨੌਰ ਨੇ ਕਿ ਤੁਹਾਨੂੰ ਚੇਅਰਮੈਨੀ ਦੇ ਦੂੰ, ਜੋ ਕਹੋਗੇ ਉਹ ਦੇ ਦੂੰ, ਇੱਧਰ ਆ ਜਾਓ। ਫਿਰ 2 ਦਿਨ ਬੀਡੀਪੀਓ ਘਨੌਰ, ਜਿਹਦੇ ਕੋਲ ਸ਼ੰਭੂ ਬਲਾਕ ਵੀ ਆ, ਦੋਨੋਂ ਬਲਾਕ ਬੀਡੀਪੀਓ ਘਨੌਰ ਕੋਲ ਨੇ ਤੇ ਬੀਡੀਪੀਓ ਘਨੌਰ ਨੇ, ਕਿਉਂਕਿ ਦੋਨੋਂ ਬਲਾਕਾਂ ਦਾ ਇੱਕੋ ਬੀਡੀਓ ਆ ਰਹੇ। 2 ਦਿਨ ਸਾਨੂੰ ਮਤਲਬ ਹੁਣ ਤੱਕ ਅੱਜ ਟਿਲ ਡੇਟ ਤੱਕ ਮਤਲਬ ਖੱਜਲ ਕਰਿਆ। 50% ਤਾਂ ਸਾਨੂੰ ਮਤਲਬ ਚੁੱਲ੍ਹਾ ਰਸੀਦਾਂ ਨਹੀਂ ਦਿੱਤੀਆਂ ਹੈਗੀਆਂ। ਜੇ ਕੋਈ ਦਿੰਦੇ ਸੀ, ਜੇ ਤਾਂ ਘਨੌਰ ਆ ਗਿਆ ਕੋਈ ਲੇਟ ਕੈਂਡੀਡੇਟ ਤਾਂ ਕਹਿੰਦੇ ਰਾਏਪੁਰੇ ਆ ਜਾਓ, ਸੈਕਟਰੀ ਕਹਿੰਦਾ ਰਾਏਪੁਰੇ ਬੈਠਾ, ਜੇ ਰਾਏਪੁਰੇ ਪਹੁੰਚਦੇ ਕਹਿੰਦੇ ਮੈਨੂੰ ਜੀ ਉੱਧਰ ਬੁਲਾ ਲਿਆ, ਮੈਂ ਘਨੌਰ ਆ ਗਿਆ। ਹੁਣ ਸਾਰਾ ਸਾਰਾ ਦਿਨ ਬੰਦਾ ਅੱਕ ਕੇ ਪਰੇਸ਼ਾਨ ਹੋ ਜਾਂਦਾ। ਖਾਸ ਕਰਕੇ ਤੁਸੀਂ ਇਹ ਦੇਖੋ ਵੀ ਲਿਸਟ ਪੜ੍ਹੋਗੇ, 50% ਤੋਂ ਵੱਧ ਲੇਡੀਜ਼ ਨੇ ਜ਼ੋਨ, ਚਾਹੇ ਉਹ ਐਸਸੀ ਲੇਡੀਜ਼ ਆ ਚਾਹੇ ਜਨਰਲ ਲੇਡੀਜ਼ ਆ। ਹੁਣ ਜਿਹੜੀਆਂ ਲੇਡੀਜ਼ ਨੇ ਪਰਿਵਾਰਾਂ ਦੀਆਂ, ਜਦੋਂ ਸਾਰਾ ਦਿਨ ਖੱਜਲ ਹੁੰਦੀਆਂ ਨੇ, ਉਹ ਦੂਜੇ ਦਿਨ ਆਉਣਗੀਆਂ। ਫਿਰ ਜਿਹੜਾ ਉਹ ਤੋਂ ਅਗਲਾ ਪੁਆਇੰਟ, ਜਦੋਂ ਅਸੀਂ ਫਾਰਮ ਫੂਰਮ ਔਖੇ ਸੌਖੇ ਭਰਨ 'ਚ ਕਾਮਯਾਬ ਹੋ ਗਏ ਤੇ ਜਦੋਂ ਕੱਲ ਉਰੇ ਫਾਰਮ ਭਰਨ ਆਏ, ਤੁਸੀਂ ਦੇਖਿਆ ਵੀ ਕੱਲ ਉਹ ਉਰੇ ਹਾਲ ਹੋਇਆ ਵੀ ਇਹ ਬੈਰੀਕੇਡ ਤੋਂ ਅੱਗੇ ਕੈਂਡੀਡੇਟ ਜਾਂਦਾ ਸੀ। ਕਮਾਲ ਆ ਵੀ ਰਿਟਰਨਿੰਗ ਅਫਸਰ ਦੇ ਕਮਰੇ ਤੇ ਪਹੁੰਚਣ ਤੋਂ ਪਹਿਲਾਂ ਮਤਲਬ ਗੁਰਲਾਲ ਘਨੌਰ ਨੇ ਬੰਦੇ ਬਿਠਾ ਰੱਖੇ ਸੀ। ਇੱਕ ਨਾਮ ਮੈਂਸ਼ਨ ਕਰੂੰਗਾ ਮੈਂ, ਇਹ ਜ਼ਰੂਰੀ ਆ, ਕਿਉਂਕਿ ਗੋਲਮੋਲ ਗੱਲ ਦੇ ਵਿੱਚ ਮੈਨੂੰ ਸਵਾਦ ਨਹੀਂ ਆਉਂਦਾ, ਮੈਨੂੰ ਸਿੱਧਾ ਹਿੱਕ 'ਚ ਵੱਜਦੇ ਆਪਾਂ ਤਾਂ, ਕਿਉਂਕਿ ਜਦੋਂ ਜਿਹਦੇ ਅੰਦਰ ਸੱਚ ਕੋਠੇ ਚੜ੍ਹ ਕੇ ਨੱਚ ਕਹਿੰਦਾ।
ਇੰਦਰਜੀਤ ਸਿੰਘ ਸਿਆਲੂ ਹੈ ਨਾ ਨਾਮ ਉਹਦਾ? ਇੰਦਰਜੀਤ ਸਿੰਘ ਸਿਆਲੂ ਹੈ ਜਿਹੜਾ ਮੇਨ ਅਗਵਾਈ ਕਰ ਰਿਹਾ ਸੀ ਕੱਲ ਇਹ ਸਾਰੇ ਘਟਨਾਕ੍ਰਮ ਦੀ। ਉਹ ਲੱਖ ਲਾਹਨਤ ਗੁਰਲਾਲ ਘਨੌਰੇ, ਇਹ ਮੱਥੇ ਤੇ ਕਾਲਕ ਤੇਰੇ ਮੂੰਹ ਤੇ ਮਲੀ ਆ ਉਹਨੇ। ਚਲੋ ਤੇਰੇ ਕਹਿਣ ਦੀ ਕਰਿਆ ਇੰਦਰਜੀਤ ਸਿੰਘ ਸਿਆਲੂ ਨੇ, ਯਾਰ ਕਮਾਲ ਹੈ। ਇਹ ਚਾਹੇ ਉਮੀਦਵਾਰ ਜਿਹੜੀਆਂ ਲੇਡੀਜ਼ ਉਮੀਦਵਾਰ ਖਾਸ ਕਰਕੇ, ਚਾਹੇ ਉਹ ਅਕਾਲੀ ਦਲ ਦੀਆਂ ਸੀਗੀਆਂ, ਚਾਹੇ ਉਹ ਕਾਂਗਰਸ ਦੀਆਂ ਸੀਗੀਆਂ, ਚਾਹੇ ਉਹ ਕਿਸੇ ਹੋਰ ਪਾਰਟੀ ਦੀਆਂ ਸੀਗੀਆਂ, ਯਾਰ ਧੀਆਂ ਭੈਣਾਂ ਤਾਂ ਸਾਡੀਆਂ ਨੇ, ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਸਾਡਾ ਤਾਂ ਫਲਸਫਾ ਹੈ ਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ। ਜਦੋਂ ਕੱਲ ਇੱਥੇ ਅਸੀਂ SHO Ghanaur ਨੂੰ ਕਿਹਾ ਕਿ ਭਾਈ ਅੰਦਰ ਫਾਰਮ ਪਾੜ ਰਹੇ ਨੇ, ਕਹਿੰਦਾ ਅੰਦਰ ਤਾਂ ਕੁਝ ਹੋ ਹੀ ਨਹੀਂ ਰਿਹਾ। ਇੰਨੇ ਨੂੰ ਦੋ ਲੇਡੀਜ਼ ਕਾਂਗਰਸ ਦੇ ਅੰਦਰੋਂ ਆਈਆਂ, ਰੌਲਾ ਪਾਉਂਦੀਆਂ, ਉਹ ਲਾਈਵ ਹੋਇਆ ਵਾ।
SHO ਗੰਡਿਆ ਖੜੀ ਹੈ ਜੀ।
ਹਾਂ, ਦੂਆ ਨੰਬਰ ਮਤਲਬ ਲਾਈਵ ਅੰਦਰੋਂ ਆਈਆਂ ਲੇਡੀਜ਼ ਕਿ ਸਾਡੀਆਂ ਫਾਈਲਾਂ ਖੋਲੀਆਂ, ਸਾਡੀਆਂ ਫਾਈਲਾਂ ਪਾੜਤੀਆਂ ਅੰਦਰ। ਸੋ DSP ਸਾਹਿਬ
ਤਾਜੀ ਹੁਣ ਵੀ ਇੱਕ ਨਾ ਖੇੜੀ ਤੋਂ ਬੀਬੀ ਆ ਰਹੀ ਸੀ, ਰਸਤੇ 'ਚ ਉਹਨਾਂ ਨੇ ਵਾਲੇ ਸ਼ਹਿਰੇ ਵਾਲੇ ਪਾਸੇ ਤੋਂ ਕਿਸੇ ਬੰਦੇ ਪਿੱਛੇ ਦੜਾ ਦੇ।
ਗ੍ਰਿਫਤਾਰ ਕਰ ਲਿਆ, ਹਾਂ, ਸੁਣੋ ਗੱਲ, ਇੱਕ ਦੂਆ ਨੰਬਰ ਖਾਸ ਕਰਕੇ ਦੇਖੋ, ਵੈਸੇ ਮੈਂ ਜਾਣਕਾਰ ਹਾਂ, ਬੰਦਾ ਤਾਂ ਵਧੀਆ ਸੀ, ਪਰ ਕਈ ਵਾਰੀ ਸਰਕਾਰਾਂ ਚੱਕ ਦਿੰਦੀਆਂ ਹੁੰਦੀਆਂ ਨੇ। ਖਾਸ ਕਰਕੇ ਜਿਹੜਾ ਸ਼ੰਭੂ SHO ਹੈ ਸਵਰਨ ਸਿੰਘ, ਸਵਰਨ ਸਿੰਘ ਜੀ ਤੁਸੀਂ ਸਿਆਣੇ ਬੰਦੇ ਸੀ, ਰਿਟਾਇਰਮੈਂਟ ਦੇ ਨੇੜੇ ਹੋ, ਪਰ ਜਿੰਨਾ ਅਤਿਆਚਾਰ ਤੁਸੀਂ ਕੀਤਾ ਨਾ, ਮੈਂਸ਼ਨ ਕਰਕੇ ਨਾਮ ਤੁਹਾਡੀ ਵੀ ਰਿਟ ਪਾਵਾਂਗੇ ਹਾਈ ਕੋਰਟ। ਅਸੀਂ ਰਿਕਾਰਡਿੰਗਾਂ, ਸਕਰੀਨਸ਼ਾਟ ਸਾਰਾ ਕੁਝ ਲਈ ਬੈਠੇ ਆ, ਕਿਉਂਕਿ ਮੈਂ ਤੁਹਾਨੂੰ ਫੋਨ ਵੀ ਰਾਤ ਕਰਦਾ ਰਿਹਾ, ਤੁਸੀਂ ਫੋਨ ਨਹੀਂ ਚੱਕੇ। ਸਾਡੇ ਤਿੰਨ ਕੈਂਡੀਡੇਟਾਂ ਨੂੰ ਤੁਹਾਡੇ ਫੋਨ ਜਾ ਰਹੇ ਸੀ ਥਾਣੇ ਦੇ ਵਿੱਚੋਂ ਕਿ ਸਾਨੂੰ ਮਿਲੋ, ਸਾਨੂੰ ਫਲਾਣਾ, ਸਾਨੂੰ ਢਿਮਕਾ। ਅਸੀਂ ਤਾਂ ਹੀ ਡਿਪਟੀ ਸਾਹਿਬ ਨੂੰ ਕਹਿ ਕੇ ਭੇਜਿਆ ਇੱਕ ਕੈਂਡੀਡੇਟ।
ਬਲਾਕ ਸੰਮਤੀ ਦੇ ਕਿੰਨੇ ਭਰੇ ਗਏ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਕਿੰਨੇ ਫਾਰਮ ਭਰੇ ਗਏ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਪੰਜ ਨੇ ਜ਼ੋਨ, ਪੰਜ ਦੇ ਪੰਜੋਂ ਭਰਤੇ ਅਸੀਂ। ਜ਼ਿਲ੍ਹਾ ਪ੍ਰੀਸ਼ਦ ਦੇ ਪੰਜ ਦੇ ਪੰਜੋਂ ਭਰਤੇ। ਬਲਾਕ ਸਮਤੀਆਂ ਜਿਹੜੀਆਂ ਕੱਲ ਅਸੀਂ ਤਕਰੀਬਨ, ਕਿਉਂਕਿ ਚਾਰ ਕੁ ਫਾਰਮ ਅਸੀਂ ਪਰਸੋਂ ਜਮ੍ਹਾਂ ਕਰਾਉਣ 'ਚ ਕਾਮਯਾਬ ਹੋ ਗਏ ਤੇ ਕੱਲ ਦੇ ਇਹਨਾਂ ਨੇ ਫਾਰਮ ਹੀ ਨਹੀਂ ਫੜਿਆ। ਫਾਰਮ ਮਤਲਬ 8 ਤੋਂ 10 ਕੈਂਡੀਡੇਟ ਦਾ ਸਾਡੇ ਫਾਰਮ ਪਾੜ ਤੇ ਅੰਦਰ ਖੋਹ ਕੇ ਲੈ ਗਏ, ਕਿਉਂਕਿ 7 ਫਾਰਮ ਦਾ ਇੱਕ ਇਕੱਲੇ ਬੰਦੇ ਕੋਲ ਸੀਗੇ ਜਿਹੜਾ ਅੰਦਰ ਐਫੀਡੇਵਿਟ ਤਿਆਰ ਕਰਾ ਰਿਹਾ ਸੀ। ਹੁਣ ਉਹਨਾਂ ਦੀਆਂ ਚੁੱਲ੍ਹਾ ਟੈਕਸ ਨਹੀਂ ਹੈਗੇ ਦੁਬਾਰਾ, ਕਿਉਂਕਿ ਫੋਨ ਨਹੀਂ ਚੱਕ ਰਹੇ, ਨਾ ਸੈਕਟਰੀ ਚੱਕ ਰਿਹਾ, ਨਾ BDO ਸਾਹਿਬ ਫੋਨ ਬੰਦ ਕਰੀ ਬੈਠੇ ਨੇ। ਪਰ ਫਿਰ ਵੀ ਅਸੀਂ ਪੰਜ ਕੁ ਫਾਰਮ ਕੱਲ੍ਹ ਜਮ੍ਹਾਂ ਕਰਾਉਣ 'ਚ ਕਾਮਯਾਬ ਹੋਏ ਭੁਲੇਖਾ ਜਿਹਾ ਪਾ ਕੇ।
ਜਿੰਦਰ ਸਾਹਿਬ, ਬਾਦਲ ਸਾਹਿਬ,
ਮਤਲਬ ਕੁੱਲ ਮਿਲਾ ਕੇ 35 ਜ਼ੋਨ ਨੇ ਬਲਾਕ ਸੰਮਤੀ ਦੇ, ਸਾਡੇ ਕੱਲ੍ਹ ਤੱਕ 9 ਫਾਰਮ ਜਮ੍ਹਾਂ ਹੋਏ ਨੇ। ਬਾਕੀ ਹੁਣ ਅਸੀਂ ਲੇਟੈਸਟ ਜਿਹੜੇ ਨੇ 20 ਦੇ ਕਰੀਬ ਕੈਂਡੀਡੇਟ ਅਸੀਂ ਉਹਨਾਂ ਅੰਦਰ ਬਾੜੇ ਨੇ। ਬਾਕੀ ਜਿਹੜੇ ਰਹਿੰਦੇ ਨੇ ਉਹ ਫਾਰਮ, ਕਿਉਂਕਿ ਜਿਹੜੀਆਂ ਕੱਲ੍ਹ ਫਾਈਲਾਂ ਪਾੜੀਆਂ ਨੇ, ਜਿਹੜੀਆਂ ਫਾਈਲਾਂ ਦਾ ਨੁਕਸਾਨ ਹੋਇਆ, ਉਹ ਫਾਈਲਾਂ ਦੇ ਹੁਣ ਕਾਗਜ਼ ਪੱਤਰ ਤਿਆਰ ਹੋਣੇ ਟਾਈਮ ਤਾਂ ਲੱਗਣਾ ਹੀ ਆ। ਪਰ ਮੈਂ ਸਮਝਦਾ ਕਿ
ਅੰਦਰ ਹੁਣ ਵੀ ਫਾਈਲਾਂ ਪਾੜ ਰਹੇ ਆ, ਕਾਂਗਰਸ ਦੀ ਇੱਕ ਫਾਈਲ ਪਾੜੀ ਬੰਦਾ।
ਆਹ ਲਓ ਜੀ, ਦੱਸੋ, ਚੱਲਦੇ ਲਾਈਵ ਦੇ ਵਿੱਚ ਕਹਿੰਦੇ ਫਾਈਲਾਂ ਪਾੜ ਰਹੇ ਨੇ, ਅੱਜ ਵੀ, ਅੱਜ ਵੀ ਫਾਈਲਾਂ ਪਾੜ ਰਹੇ ਨੇ।
ਫਾਈਲਾਂ ਪਾੜ ਰਹੇ।
ਮਦਨ ਲਾਲ ਜੀ, ਅੱਜ ਇੱਥੇ ਪਹੁੰਚੇ ਹੋ ਘਨੌਰ ਦੇ ਵਿੱਚ, ਚੋਣਾਂ ਦਾ ਮਾਹੌਲ ਹੈ ਪਰ ਕਾਗਜ਼ ਨਹੀਂ ਭਰਨ ਦਿੱਤੇ ਜਾ ਰਹੇ, ਕਾਗਜ਼ ਫਾੜੀ ਜਾ ਰਹੇ ਨੇ, ਕਿਵੇਂ ਦੇਖਦੇ ਹੋ?
ਅੱਜ ਪੰਜਾਬ ਦੇ ਵਿੱਚ ਜੋ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੋਣ ਜਾ ਰਹੀ ਹੈ, ਇਸ ਚੋਣ ਨੂੰ ਲੁੱਟਣ ਲਈ ਦਿੱਲੀ ਦੇ ਹਾਰੇ ਹੋਏ ਸਾਰੇ ਲੀਡਰ ਪੰਜਾਬ 'ਚ ਬੈਠੇ ਨੇ। ਜਿਹੜੇ ਪੰਜਾਬ ਦਾ ਸਾਡਾ ਮੁੱਖ ਮੰਤਰੀ ਹੈ, ਜਿਨ੍ਹਾਂ ਨੇ ਪੰਜਾਬ ਨੇ ਚੁਣਿਆ ਸੀ, ਅੱਜ ਉਹ ਬਾਹਰ ਬੈਠਿਆ। ਉਹਨਾਂ ਨੂੰ ਪਤਾ ਸੀ ਜੇ ਇਹ ਹੋਊਗਾ ਇਹਨੂੰ ਮਾੜਾ ਮੋਟਾ ਪੰਜਾਬ ਨਾਲ ਦਰਦ ਹੋਊਗਾ, ਪਰ ਦਿੱਲੀ ਵਾਲਿਆਂ ਨੂੰ ਕੀ ਦਰਦ ਆ। ਅੱਜ ਸਾਡਾ ਐਸਐਸਪੀ ਡਾਇਰੈਕਸ਼ਨ ਦੇ ਰਿਹਾ ਵੀ ਮੇਰੀ ਕਮਿਸ਼ਨਰ ਸਾਹਿਬ ਨਾਲ ਗੱਲ ਹੋ ਗਈ, ਮੀਟਿੰਗ ਹੋਈ ਆ ਸਾਡੀ, ਮੇਰੀ ਐਸਐਸਪੀ ਨਾਲ ਮੀਟਿੰਗ ਹੋਈ ਆ, ਮੇਰੀ ਆਰਓ ਨਾਲ ਮੀਟਿੰਗ ਹੋਈ ਆ ਵੀ ਅਸੀਂ ਇਲੈਕਸ਼ਨ ਕਿਵੇਂ ਲੁੱਟਣੀ ਹੈ। ਡਾਇਰੈਕਸ਼ਨਾਂ ਦੇ ਰਿਹਾ ਡੀਐਸਪੀਆਂ ਨੂੰ ਵੀ ਇਹਨਾਂ ਦੇ ਘਰਾਂ ਜਾ ਕੇ ਫਾਰਮ ਖੋਲੋ, ਇਹਨਾਂ ਨੂੰ ਘਰਾਂ 'ਚ ਕੈਦ ਕਰ ਲਓ, ਇਹਨਾਂ ਨੂੰ ਰਸਤੇ 'ਚ ਫਾਰਮ ਖੋਲੋ, ਇਹਨਾਂ ਨੂੰ ਕਿਵੇਂ ਤੁਸੀਂ ਇਲੈਕਸ਼ਨ ਲੜਨੀ ਆ, ਇਹਨਾਂ ਐਮਐਲਏ ਨਾਲ ਗੱਲ ਕਰੋ ਵੀ ਐਮਐਲਏ ਸੈਟੀਸਫਾਈ ਆ, ਇਹਨਾਂ ਐਮਐਲਏ ਨੂੰ ਸੈਟੀਸਫਾਈ ਰੱਖੋ, ਕਿਵੇਂ ਹੁੰਨੇ ਆ, ਜੋ ਇਹ ਕਹਿੰਦੇ ਉਹ ਕਰੋ, ਸਾਡਾ ਕਹਿਣਾ ਨਹੀਂ ਮੰਨਣਾ। ਇਹ ਐਮਐਲਏ ਨੂੰ ਪੁੱਛੋ, ਉਹਨੂੰ ਕਹਿ ਰਹੇ ਹਰਿਆਣਾ ਖੁਸ਼ ਆ, ਫਲਾਣਾ ਖੁਸ਼ ਆ। ਇਹ ਐਸਐਸਪੀ ਦਾ ਕੰਮ ਆ। ਐਸਐਸਪੀ ਦਾ ਕੰਮ ਆ ਲੋਕਤੰਤਰ ਦੇ ਘਾਣ ਹੋਣ ਤੋਂ ਰੋਕਣਾ। ਜੇ ਡੀਸੀ ਤੇ ਐਸਐਸਪੀ ਤੇ ਇਲੈਕਸ਼ਨ ਕਮਿਸ਼ਨ ਮਿਲ ਜਾਵੇ, ਇਹਨਾਂ ਦੇ ਬੰਦੇ ਮਿਲ ਜਾਣ, ਫਿਰ ਇਲੈਕਸ਼ਨ ਕਾਹਦੀ ਰਹਿ ਗਈ? ਇੱਕ ਐਸਐਸਪੀ ਡਾਇਰੈਕਸ਼ਨ ਦੇਵੇ ਵੀ ਇਹ ਇਲੈਕਸ਼ਨ ਕਿਵੇਂ ਲੁੱਟਣੀ ਆ, ਕਿਵੇਂ ਡਾਕਾ ਮਾਰਨਾ, ਉਹ ਕਾਹਦੀ ਇਲੈਕਸ਼ਨ? ਫਿਰ ਕਹਿ ਰਹੇ ਵੀ ਜਿਹੜੇ ਕਾਗਜ਼ ਅੰਦਰ ਵੜ ਕੇ ਆ ਰਹੇ ਉਹ ਤੋਂ ਰਿਜੈਕਟ ਕਰਵਾ ਦਿਓ ਅੰਦਰ ਜਾ ਕੇ। ਅਫਸਰ ਡੀਐਸਪੀ ਨੂੰ ਕਹਿ ਰਹੇ ਵੀ ਤੁਸੀਂ ਅੰਦਰ ਜਾ ਕੇ ਉਹ ਕਾਗਜ਼ ਰਿਜੈਕਟ ਕਰਾ ਦਿਓ ਜਿਹੜੇ ਧੱਕੇ ਨਾਲ ਉਹਨਾਂ ਤੋਂ ਭਰ ਵੀ ਗਏ। ਮੈਂ ਕਹਿੰਦਾ ਵੀ ਇਹ ਕਾਹਦੀ ਇਲੈਕਸ਼ਨ ਆ? ਇਹ ਦੇਸ਼ ਦੀ ਆਜ਼ਾਦੀ ਹੈ, ਇਹ ਪੰਜਾਬ ਦੀ ਆਜ਼ਾਦੀ ਹੈ। ਬਾਈ ਜੀ, ਤੇ ਅਕਾਲੀ ਦਲ ਤੇ ਕਾਂਗਰਸ ਦੀ 70 ਸਾਲ ਤੋਂ ਜਦੋਂ ਦਾ ਦੇਸ਼ ਆਜ਼ਾਦ ਹੋਇਆ ਸਰਕਾਰਾਂ ਰਹੀਆਂ, ਬੀਜੇਪੀ ਨਾਲ ਸੀ ਅਕਾਲੀ ਦਲ ਦੇ, ਕਦੇ ਕਿਸੇ ਪਾਰਟੀ ਨੇ ਨਾ ਗੰਦ ਨਹੀਂ ਪਾਇਆ ਜਿਹੜਾ ਅੱਜ ਪੈ ਰਿਹਾ। ਅੱਜ ਤਾਂ ਬਿਲਕੁਲ ਹੀ ਸਿਰੇ ਲਾਤੀ ਗੱਲ ਇਹਨਾਂ ਨੇ।
ਲੋਕਤੰਤਰੀ ਰਾਜ ਹੈ ਜੀ, ਵੋਟ ਦਾ ਅਧਿਕਾਰ ਹਰ ਮਨੁੱਖ ਨੂੰ ਦਿੱਤਾ ਵਾ ਭਾਰਤ ਦੇ ਵਿੱਚ, ਪਰ ਕਿਤੇ ਨਾ ਕਿਤੇ ਐ ਨਹੀਂ ਲੱਗਦਾ ਉਹ ਜਿਹੜੀ ਚੀਜ਼ ਦਾ ਘਾਣ ਕੀਤਾ ਜਾ ਰਿਹਾ?
ਬਾਈ ਜੀ, ਲੋਕ ਮੈਂ ਕਹਿੰਦਾ ਕਾਗਜ਼ ਨਹੀਂ ਭਰ ਸਕਦੇ, ਵੋਟ ਤਾਂ ਪਾਉਣ ਦੀ ਦੂਰ ਦੀ ਗੱਲ ਹੈ। ਵੋਟ ਇਹਨੇ ਪੈਣ ਦੇਣੀ ਆ? ਵੋਟਾਂ ਪੈਣ ਹੀ ਨਹੀਂ ਦੇਣੀ ਇਹਨਾਂ ਨੇ। ਇਹਨਾਂ ਨੇ ਅੰਦਰ ਬੂਥਾਂ ਜੇ ਇੱਥੇ ਕਬਜ਼ਾ ਕਰਕੇ ਬੂਥਾਂ ਤੇ ਵੀ ਕਬਜ਼ਾ ਕਰਨਗੇ। ਗੁੰਡੇ ਤੇ ਹੈਗੇ, ਗੈਂਗਸਟਰ ਨਾਲ ਕੌਣ ਪੰਗਾ ਲਊਗਾ, ਗੁੰਡਿਆਂ ਨਾਲ ਕੌਣ ਪੰਗਾ ਲਊਗਾ? ਇਹ ਜਾ ਰਹੇ ਸੀ ਗੁੰਡੇ, ਰੋਕਿਆ ਕਿਸੇ ਨੇ? ਕਾਗਜ਼ ਮੇਰੇ ਸਾਹਮਣੇ ਲੰਘੇ ਨੇ ਸਰਪੰਚ ਇੱਥੇ ਵਾਲਾ, ਭਗੌਰੇ ਵਾਲਾ, ਇਹ ਕਾਗਜ਼ ਭਰਨ ਗਏ ਅੰਦਰ। ਇਹ ਜਿੰਨੇ ਇਹਨਾਂ ਗੁੰਡੇ ਨੇ ਗੱਡੀਆਂ ਸਿੱਧੇ ਜਾ ਰਹੇ ਨੇ ਅੰਦਰ, ਕੋਈ ਰੋਕ ਰਿਹਾ ਇਹਨਾਂ ਨੂੰ ਗੁੰਡਿਆਂ ਨੂੰ?
ਕਿਸ ਗੱਲ ਦਾ ਡਰ, ਕਿਸ ਗੱਲ ਦਾ?
ਫੈਲਾਂ ਖੋਹਣ ਦਾ, ਫੈਲਾਂ ਖੋਹ ਰਹੇ ਨੇ ਅੰਦਰ ਵੀ ਜਿਹੜੀ ਕੋਈ ਭੁੱਲ ਭੁਲੇਖੇ ਲੰਘ ਜਾਂਦੀ ਉਹਨਾਂ ਪਰਾਂ ਤੋਂ, ਕੋਈ ਸਵੇਰੇ ਆ ਕੇ ਕਿਤੇ ਨੇੜੇ ਤੇੜੇ ਬਹਿ ਗਿਆ, ਪਹਿਲਾਂ ਰਾਹ ਹੀ ਖੋਲੇ ਆ ਵੀ ਜਿਹੜੇ ਅੰਦਰ ਜਾ ਰਹੇ ਆ, ਤੁਸੀਂ ਜਾ ਕੇ ਖੋਲੋ। ਫੈਲੇ ਨਹੀਂ ਭਰਨ ਦੇ ਰਹੇ ਅੰਦਰ। ਇਹਨਾਂ ਦਾ ਇੱਕ ਐਕਸੀਅਨ ਹੈਗਾ ਸਾਡਾ ਮਹਿਕਮੇ ਦਾ, ਬੀਐਮਐਲ ਦਾ, ਗੁਰਸ਼ਰਨ ਸਿੰਘ ਵਿਰਕ, ਇੰਨਾ ਕਰਪਟ ਅਫਸਰ ਆ ਉਹ। ਪਹਿਲਾਂ ਉਹਨੇ ਪੂਰਾ ਐਸਡੀਓ ਬਣ ਕੇ ਲੁੱਟਿਆ, ਹੁਣ ਐਕਸੀਅਨ ਬਣ ਕੇ ਲੁੱਟਿਆ। ਜਿੰਨੇ ਨਜਾਇਜ਼ ਕੰਮ ਨੇ ਉਹ ਪਟਿਆਲੇ ਬੀਐਮਐਲ ਚ ਹੋ ਰਹੇ ਨੇ। ਅੱਜ ਉਹਨੂੰ ਉਹਦੇ ਪ੍ਰੋਜੈਕਟਿੰਗ ਅਫਸਰ ਲਾਇਆ ਵਾ। ਉਹ ਅੰਦਰ ਜਾਂਦਾ, ਜਿਹੜੇ ਕੋਈ ਅਕਾਲੀ, ਬੀਜੇਪੀ, ਕਾਂਗਰਸ ਦੀ ਫਾਈਲ ਜਾਂਦੀ ਹੈ, ਉਹਨਾਂ ਨੂੰ ਕਹਿੰਦਾ ਇਹ ਗਲਤ ਆ, ਇਹ ਫਲਾਣਾ ਪੇਜ ਗਲਤ ਹੈ, ਫਲਾਣਾ ਬਾਹਰ ਲੈ ਕੇ ਜਾਓ। ਜਦੋਂ ਬਾਹਰ ਲੈ ਕੇ ਆਉਂਦੇ, ਇਹਨਾਂ ਦੇ ਗੁੰਡੇ ਫਾਈਲ ਖੋਲ ਲੈਂਦੇ ਆ। ਇਹ ਹਾਲਾਤ ਨੇ ਬਾਈ।